ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਜੋ ਜੂਝਦੇ ਨੇ ਉਹੀ ਲਹਿਰਾਂ ਦੇ ਰੁਖ ਬਦਲਦੇ ਨੇ, ਵਕਤ ਦੇ ਸੀਸ ਤੇ ਕਲਗੀ ਬਣ ਲਿਸ਼ਕਦੇ ਨੇ। ਦਲੇਰ ਸੂਝ ਹੀ ਸਮੇਂ ਦੇ ਮੱਥੇ ਤੇ ਨਵੇਂ ਹਰਫ ਲਿਖਦੀ ਹੈ ਤੇ ਨਵੇਂ ਹਰਫ ਲਿਖਣ ਵਾਲਿਆਂ ਦੀ ਦਾਸਤਾਨ ਹੀ ਇਤਿਹਾਸ ਬਣਦੀ ਹੈ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਨੇ। ਸਿੱਖ ਕੌਮ ਦਾ ਆਪਣਾ ਇਤਿਹਾਸ ਸ਼ਹਾਦਤਾਂ ਦੇ ਲਾਸਾਨੀ ਕਾਰਨਾਮਿਆਂ ਨਾਲ ਭਰਪੂਰ ਹੈ, ਜਿਸ ਦੇ ਕਣ ਕਣ ਵਿੱਚੋਂ ਕੁਰਬਾਨੀ ਦੀ ਮਹਿਕ ਆਉਂਦੀ ਹੈ। ਗੁਰ ਅਸਥਾਨ ਦੇ Darshan Didar ਕਰ ਰਹੀਆਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਖਾਲਸਾਈ ਖੇੜੇ ਦੀ ਧਰਤੀ Sri Anandpur Sahib, ਜਿੱਥੋਂ ਦੇ ਦਰਸ਼ਨ ਕਰਦਿਆਂ ਇੱਕ ਰੂਹਾਨੀਅਤ ਦਾ ਅਹਿਸਾਸ ਹਿਰਦੇ ਵਿੱਚ ਹੁੰਦਾ ਹੈ। ਆਓ ਇਸ ਅਗੰਮੀ ਆਨੰਦ ਨੂੰ ਮਹਿਸੂਸ ਕਰਦਿਆਂ ਦਰਸ਼ਨ ਕਰੀਏ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਾਵਨ ਵਰਸੋਈ ਨਗਰੀ Sri Anandpur Sahib ਜੀ ਦੇ।
ਤਨ ਏਥਾ ਗੋਬਿੰਦ ਗੁਣ ਗਾਏ, ਕੁਸਲ ਖੇ ਪ੍ਰਭ ਆਪ ਵਸਾਏ। ਕੁਸਲ ਖੇ ਪ੍ਰਭ ਆਪ ਵਸਾਏ। ਤਨ ਏਥਾ ਗੋਬਿੰਦ ਗੁਣ ਗਾਏ। ਤਨ ਏਥਾ ਗੋਬਿੰਦ ਗੁਣ ਗਾਏ।
ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ, ਕੋਟ ਆਨੰਦ ਜੈ ਹਰ ਗੁਣ ਗਾਹੀ, ਕੋਟ ਆਨੰਦ ਜੈ ਹਰ ਗੁਣ ਗਾਹੀ।
ਦਰਿਆ ਸਤਲੁਜ ਦੇ ਕੰਢੇ ਅਤੇ ਸ਼ਿਵਾਲਿਕ ਪਹਾੜੀਆਂ ਦਰਮਿਆਨ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ Sri Anandpur Sahib ਪੰਜਾਬ ਦੇ ਰੋਪੜ ਜ਼ਿਲ੍ਹੇ ਦਾ ਇੱਕ ਪ੍ਰਸਿੱਧ ਨਗਰ ਹੈ, ਜੋ ਖਾਲਸੇ ਦੀ ਜਨਮ ਭੂਮੀ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਇਹ ਪਾਵਨ ਅਸਥਾਨ ਨੰਗਲ ਸ਼ਹਿਰ ਤੋਂ ਤਕਰੀਬਨ 29 ਕਿਲੋਮੀਟਰ, ਰੋਪੜ ਤੋਂ 45 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਤਿਹਾਸਕ ਦ੍ਰਿਸ਼ਟੀ ਤੋਂ ਇਹ ਪਾਵਨ ਨਗਰੀ ਆਪਣੇ ਅੰਦਰ ਅਨੇਕਾਂ ਇਤਿਹਾਸਕ ਵਰਤਾਰੇ ਸਮੋਈ ਬੈਠੀ ਹੈ। ਅਨੰਦਪੁਰ ਭਾਵ ਪਰਮ ਸੁੱਖ ਦਾ ਸ਼ਹਿਰ। ਇਸ ਪਾਵਨ ਨਗਰੀ ਨੂੰ ਨੌਵੇਂ ਪਿਤਾ ਗੁਰੂ ਤੇਗ ਬਹਾਦਰ ਜੀ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ ਅਤੇ ਅਨੇਕਾਂ ਗੁਰੂ ਪਿਆਰਿਆਂ ਦੀ ਚਰਨ ਧੂੜ ਪਰਸਣ ਦਾ ਮਾਣ ਹਾਸਲ ਹੈ। ਇਸ ਪਾਵਨ ਨਗਰੀ ਦੇ ਜ਼ਰਰੇ ਜ਼ਰਰੇ ਵਿੱਚ Sikh ਇਤਿਹਾਸ ਦਾ ਸ਼ਾਨਾਮਤੀ ਵਿਰਸਾ ਆਪਣੀ ਦਾਸਤਾਨ ਆਪ ਬਿਆਨ ਕਰਦਾ ਹੈ। ਇਸ ਪਾਵਨ ਨਗਰੀ ਦੇ ਦਰਸ਼ਨਾਂ ਦੀ ਤਾਂਘ ਹਰ ਗੁਰੂ ਪਿਆਰੇ ਦੇ ਅਧਿਆਤਮਕ ਜੀਵਨ ਸਫ਼ਰ ਦੀ ਲੋਚਾ ਬਣਦੀ ਹੈ।
ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। Sikh ਸਿਧਾਂਤਾਂ ਦੀ ਵਾੜੀ ਬੜੇ ਭਿਆਨਕ ਮੌਸਮਾਂ ਵਿੱਚੋਂ ਲੰਘੀ ਹੈ। ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਸਿਧਾਂਤਾਂ ਦੇ ਬੀਜ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਲੰਮੀਆਂ ਉਦਾਸੀਆਂ ਰਾਹੀਂ ਜ਼ਮੀਨ ਤਿਆਰ ਕਰਕੇ ਬੀਜੇ, ਉਹਨਾਂ ਨੂੰ ਵਧਣ ਫੁੱਲਣ ਤੇ ਮਹਿਕਾਂ ਖਿਲਾਰਨ ਲਈ ਬਾਕੀ ਗੁਰੂ ਸਾਹਿਬਾਨਾਂ ਨੇ ਇੱਕ ਠੀਕ ਮਾਹੌਲ ਦਾ ਮੌਸਮ ਦਿੱਤਾ। ਆਖਿਰਕਾਰ ਜੋਬਨ ਵੱਲ ਵੱਧ ਰਹੇ ਇਸ ਸਿੱਖੀ ਦੇ ਬੂਟੇ ਨੂੰ ਜਦੋਂ ਜਲ ਦੀ ਔੜ ਮਹਿਸੂਸ ਹੋਈ ਤਾਂ ਪੰਜਵੇਂ ਤੇ ਨੌਵੇਂ ਨਾਨਕ ਜੋਤ ਨੇ ਆਪਣੇ ਸ਼ਹੀਦੀ ਖੂਨ ਨਾਲ ਇਸ ਬੂਟੇ ਨੂੰ ਨਵਾਂ ਰੰਗ ਦਿੱਤਾ ਤੇ ਆਖਰ 1699 ਦੀ ਵਿਸਾਖੀ ਦੇ ਦਿਹਾੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਭਰਵੀਂ ਫਸਲ ਦਾ ਪਹਿਲਾ ਝਾੜ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਇਸ ਅਨੰਦਪੁਰੀ ਦੀ ਪਾਵਨ ਧਰਤੀ ਤੇ ਪ੍ਰਾਪਤ ਕੀਤਾ। ਮੈਨੂੰ ਲੋੜ ਨਹੀਂ ਲੱਖਾਂ ਬਟੇਰਿਆਂ ਦੀ, ਮੈਨੂੰ ਲੋੜ ਹੈ ਇੱਕੋ ਹੀ ਸ਼ੇਰ ਦੀ ਅੱਜ, ਮੈਨੂੰ ਲੋੜ ਹੈ ਅਣਖ ਦਾ ਇੱਕ ਸ਼ੋਲਾ, ਮੈਨੂੰ ਲੋੜ ਨਹੀਂ ਰਾਖ ਦੇ ਢੇਰ ਦੇ ਅੱਜ। ਇਸ ਤਰ੍ਹਾਂ ਇਸ ਪਾਵਨ ਧਰਤੀ Sri Anandpur Sahib ਵਿਖੇ ਗੜਗੱਜ ਖਾਲਸਾ, ਰੂਹਾਨੀ ਖਾਲਸੇ ਦੀ ਸਿਰਜਣਾ ਹੋਈ।
ਹਰ ਗੁਣ ਕਹਤੇ ਕਹਿਨ ਨ ਜਾਈ। ਹਰ ਗੁਣ ਕਹਤੇ ਕਹਿਨ ਨ ਜਾਈ। ਜੈਸੇ ਗੂੰਗੇ ਕੀ ਮਿਠਿਆਈ। ਜਸ ਗੂੰਗੇ ਕੀ ਮਿਠਿਆਈ। ਹਰ ਗੁਣ ਕਹਤੇ ਕਹਿਨ ਨ ਜਾਈ। ਹਰ ਗੁਣ ਕਹਤੇ ਕਹਿਨ ਨ ਜਾਈ। ਐਸਾ ਨਾਮ ਰਤਨ ਨਿਰਮੋਲਕ ਪੁਨ ਪਦਾਰਥ ਪਾਇਆ। ਅਨਕ ਜਤਨ ਕਰ ਹਿਰਦੈ ਰਾਖਿਆ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨ ਛਪੈ ਛਪਾਇਆ।
ਇਤਿਹਾਸ ਮੁਤਾਬਕ ਸੰਨ 1665 ਈਸਵੀ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਨਗਰ ਦੀ ਸਥਾਪਨਾ ਬਿਲਾਸਪੁਰ ਦੇ ਰਾਜੇ ਤੋਂ ਸਤਲੁਜ ਨਦੀ ਦੇ ਕੰਢੇ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦ ਕੇ ਕੀਤੀ ਅਤੇ ਇਸ ਦਾ ਨਾਮ ਆਪਣੇ ਮਾਤਾ ਨਾਨਕੀ ਜੀ ਦੇ ਨਾਮ ਤੇ ਚੱਕ ਮਾਤਾ ਨਾਨਕੀ ਨਗਰ ਵਸਾ ਕੇ ਮੁਕੱਰਰ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਭੰਗਾਣੀ ਯੁੱਧ ਤੋਂ ਬਾਅਦ ਯੁੱਧ ਦ੍ਰਿਸ਼ਟੀ ਨੂੰ ਸਨਮੁਖ ਰੱਖਦਿਆਂ ਨਗਰ ਦੀ ਸੁਰੱਖਿਆ ਲਈ 1690 ਈਸਵੀ ਵਿੱਚ ਆਨੰਦਗੜ੍ਹ ਸਾਹਿਬ ਕਿਲ੍ਹੇ ਨੂੰ ਤਾਮੀਰ ਕਰਦਿਆਂ ਹੋਰਨਾਂ ਕਿਲ੍ਹਿਆਂ ਦੇ ਨਿਰਮਾਣ ਨਾਲ ਇਸ ਦਾ ਨਾਮ ਕਿਲ੍ਹਿਆਂ ਦੀ ਲੜੀ ਆਨੰਦਗੜ੍ਹ ਦੇ ਨਾਮ ਤੇ ਅਨੰਦਪੁਰ ਸਾਹਿਬ ਰੱਖ ਦਿੱਤਾ, ਜੋ ਸੰਗਤਾਂ ਵਿੱਚ 1699 ਈਸਵੀ ਦੀ ਵਿਸਾਖੀ ਤੋਂ ਬਾਅਦ ਖਾਲਸੇ ਦੀ ਜਨਮ ਭੂਮੀ Sri Anandpur Sahib ਦੇ ਰੂਪ ਵਿੱਚ ਜਾਣਿਆ ਜਾਣ ਲੱਗਾ। ਸਿੱਖਾਂ ਦਾ ਮਹੱਤਵਪੂਰਨ ਕੇਂਦਰੀ ਅਸਥਾਨ ਹੋਣ ਦੇ ਨਾਲ ਇਹ ਅਸਥਾਨ ਪੰਜ ਤਖਤ ਸਾਹਿਬਾਨ ਵਿੱਚੋਂ ਪ੍ਰਮੁੱਖ ਤਖਤ ਵਜੋਂ ਵੀ ਸਤਿਕਾਰਿਆ ਜਾਂਦਾ ਹੈ। ਸਿੱਖਾਂ ਦਾ ਮਹੱਤਵਪੂਰਨ ਕੇਂਦਰੀ ਅਸਥਾਨ ਹੋਣ ਦੇ ਨਾਲ-ਨਾਲ ਇਹ ਪਾਵਨ ਧਰਤੀ Sikh ਸਰਗਰਮੀਆਂ ਦਾ ਪ੍ਰਮੁੱਖ ਕੇਂਦਰ ਵੀ ਰਹੀ ਹੈ।
ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਗਵਾਹ ਹੈ ਉਹਨਾਂ ਇਤਿਹਾਸਿਕ ਵਰਤਾਰਿਆਂ ਦੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਧਾਰਨ ਮਨੁੱਖ ਅਤੇ ਪਰਮਾਤਮਾ ਦੇ ਅੰਦਰ ਦਾ ਸਾਰਾ ਭੇਤ ਖਤਮ ਕਰ ਦਿੱਤਾ ਤੇ ਫਿਰ ਸਧਾਰਨ ਮਨੁੱਖ ਆਪਣੇ ਅੰਦਰ ਦੀ ਹਿੰਮਤ, ਹੌਸਲਾ ਤੇ ਬੁਲੰਦ ਪਹਿਚਾਨ ਲੈ ਕੇ ਜੀਵਨ ਦੇ ਆਦਰਸ਼ ਨੂੰ ਮਿੱਥਦਾ ਗਿਆ। ਸਾਧ ਸੰਗਤ ਜੀ, ਇਸੇ ਅਸਥਾਨ ਤੇ ਨਿਮਾਣਿਆਂ ਅਤੇ ਨਿਤਾਣਿਆਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਗਲ ਨਾਲ ਲਾ ਕੇ ਖਾਲਸਾ ਰੂਪ ਪ੍ਰਦਾਨ ਕਰ ਦਿੱਤਾ।
ਸ਼ਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ, ਨਾਨਕ ਤੁਮਰੇ ਬਾਲ ਗੋਪਾਲਾ, ਸ਼ਰਨ ਪਰੇ ਕੀ ਰਾਖ ਦਇਆਲਾ, ਸ਼ਰਨ ਪਰੇ ਕੀ ਰਾਖ ਦਇਆਲਾ। ਸਸਾ ਸ਼ਰਨ ਪਰੇ ਅਬ ਹਾਰੇ।
ਇਹ ਪਾਵਨ ਧਰਤੀ Sri Anandpur Sahib 9ਵੇਂ ਤੇ 10ਵੇਂ ਗੁਰੂ ਸਾਹਿਬਾਨ ਦੇ ਬਿਤਾਏ 40 ਵਰਿਆਂ ਦੀ ਗਵਾਹ ਹੈ, ਜੋ ਗੁਰੂ ਸਾਹਿਬਾਨ ਦੀਆਂ ਯਾਦਾਂ ਨੂੰ ਆਪਣੇ ਅੰਦਰ ਸਮੋਈ ਬੈਠੀ ਹੈ। ਇਸੇ ਪਾਵਨ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਲ ਗੋਬਿੰਦ ਰਾਏ ਜੀ ਦੀ ਪਹਿਲੀ ਵਾਰ ਮੁਲਾਕਾਤ ਹੋਈ। ਔਰੰਗਜ਼ੇਬ ਦੇ ਜ਼ੁਲਮਾਂ ਤੋਂ ਸਤਾਏ ਕਸ਼ਮੀਰੀ ਪੰਡਿਤਾਂ ਨੇ ਇੱਥੇ ਆਣ ਧਰਮ ਦੀ ਰੱਖਿਆ ਹਿੱਤ ਗੁਰੂ ਸਾਹਿਬ ਨੂੰ ਫਰਿਆਦ ਕੀਤੀ। 9 ਸਾਲਾਂ ਦੇ ਗੋਬਿੰਦ ਰਾਏ ਜੀ ਨੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਧਰਮ ਹਿੱਤ ਸ਼ਹੀਦ ਹੁੰਦਿਆਂ ਸ਼ਹਾਦਤ ਦੇ ਪਾਂਧੀ ਬਣਦਿਆਂ ਦੇਖਿਆ। ਭਾਈ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਦਰਸ਼ਨ ਕਰਦਿਆਂ ਗੁਰੂ ਕਾ ਬੇਟਾ ਹੋਣ ਦਾ ਸਤਿਕਾਰ ਦਿੱਤਾ। ਇਹ ਪਾਵਨ ਧਰਤੀ ਸਿੱਖ ਧਰਮ ਦੀ ਉਹ ਜਿਉਂਦੀ ਜਾਗਦੀ ਗਾਥਾ ਨੂੰ ਬਿਆਨਦੀ ਹੈ, ਜਦੋਂ ਖਾਲਸੇ ਦੀ ਸਿਰਜਣਾ ਕਰਦਿਆਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਅਤੇ ਸਿੱਖ ਦੇ ਦਰਮਿਆਨ ਦੇ ਹਰੇਕ ਰੂਹਾਨੀਅਤ ਦੇ ਸਫ਼ਰ ਦੀ ਜਿਉਂਦੀ ਜਾਗਦੀ ਮਿਸਾਲ ਕਾਇਮ ਕੀਤੀ।
ਅੰਮ੍ਰਿਤ ਇੱਕ ਆਦਰਸ਼ਕ ਜੀਵਨ ਕਿਰਿਆ ਦਾ ਨਾਮ ਹੈ। 1699 ਦੀ ਵਿਸਾਖੀ ਦੇ ਦਿਹਾੜੇ ਆਨੰਦਪੁਰੀ ਦੀ ਪਾਵਨ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਹੱਥੋਂ ਖੰਡੇ ਦੀ ਪਾਹੁਲ ਦਾ ਜੀਵਨ ਰੂਪੀ ਅੰਮ੍ਰਿਤ ਲੈਣ ਵਾਲੇ ਗਿਣਤੀ ਵਿੱਚ ਪੰਜ ਜ਼ਰੂਰ ਸਨ, ਪਰ ਅਸਲ ਵਿੱਚ ਉਹ ਪੰਜ ਪਰਵਾਨ ਸਨ। ਦਇਆ, ਧਰਮ, ਹਿੰਮਤ, ਮੁਹਕਮ ਤੇ ਸਾਹਿਬ ਨੂੰ ਨਵੇਂ ਅਰਥ ਪ੍ਰਦਾਨ ਕੀਤੇ ਗਏ ਤੇ ਫਿਰ ਮਨੁੱਖੀ ਇਤਿਹਾਸ ਦੇ ਵਿੱਚ ਮਨੁੱਖ ਦੀ ਸਿਰਜਣਾ ਦੀ ਨਵੀਂ ਇਬਾਰਤ ਕਰਦਿਆਂ ਮੌਤ ਦਾ ਭੈ ਸਦਾ ਵਾਸਤੇ ਖਤਮ ਕਰ ਦਿੱਤਾ ਗਿਆ।
ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਅਨੰਦਪੁਰ ਦੀ ਪਾਵਨ ਧਰਤੀ ਤੇ ਮਨੁੱਖ ਦੇ ਅੰਦਰੋਂ ਡਰ, ਭੈ, ਜਾਤ ਪਾਤ ਅਤੇ ਭਰਮਾਂ ਨੂੰ ਸਦਾ ਵਾਸਤੇ ਖਤਮ ਕਰਦਿਆਂ ਮਨੁੱਖ ਦੇ ਅੰਦਰ ਦੇ ਸਾਹਸ ਨੂੰ ਜਗਾਇਆ ਅਤੇ ਸਹੀ ਅਰਥਾਂ ਵਿੱਚ ਜੀਵਨ ਜਿਉਣ ਦੀ ਪ੍ਰੇਰਣਾ ਦਿੱਤੀ। ਸੰਨ 1699 ਦੀ ਵਿਸਾਖੀ ਦੇ ਦਿਹਾੜੇ ਸ਼੍ਰੀ ਕੇਸਗੜ੍ਹ ਦੇ ਖੁੱਲ੍ਹੇ ਦੀਵਾਨ ਵਿੱਚ ਮੌਤ ਦੇ ਡਰ ਤੋਂ ਸਦਾ ਵਾਸਤੇ ਆਜ਼ਾਦ ਕਰਦਿਆਂ ਪੰਜ ਸਿਰਾਂ ਦੀ ਮੰਗ ਕੀਤੀ। ਗੁਰੂ ਸਾਹਿਬ ਜੀ ਦੀ ਇਸ ਮੰਗ ਨਾਲ ਲਾਹੌਰ ਨਿਵਾਸੀ ਦਇਆ ਰਾਮ ਜੀ, ਹਸਤਨਾਪੁਰ ਨਿਵਾਸੀ ਧਰਮਦਾਸ, ਜਗਨਨਾਥਪੁਰੀ ਤੋਂ ਹਿੰਮਤ ਰਾਏ ਜੀ, ਦਵਾਰਕਾ ਤੋਂ ਮੋਹਕਮ ਚੰਦ ਜੀ, ਬਿਦਰ ਤੋਂ ਸਾਹਿਬ ਚੰਦ ਜੀ ਨੇ ਗੁਰੂ ਸਾਹਿਬ ਅੱਗੇ ਆਪਣਾ ਸੀਸ ਅਰਪਿਤ ਕੀਤਾ। ਗੁਰੂ ਸਾਹਿਬ ਨੇ ਇਹਨਾਂ ਪੰਚਾਂ ਨੂੰ ਆਪਣੇ ਸੀਨੇ ਨਾਲ ਲਗਾਇਆ ਤੇ ਫਿਰ ਖੰਡੇ ਦੀ ਪਾਹੁਲ ਦੇ ਕੇ ਪਿਆਰੇ ਕਹਿ ਕੇ ਨਿਵਾਜਿਆ। ਅੰਮ੍ਰਿਤ ਦੀ ਸਾਂਝ ਨਾਲ ਇਹ ਪੰਜ ਪਿਆਰੇ ਬਣ ਗਏ ਅਤੇ ਭਾਈ ਪਦ ਨਾਲ ਨਿਵਾਜੇ ਗਏ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਗੁਰੂ ਦੇ ਪੰਜ ਪਿਆਰੇ ਹੋ ਗਏ, ਜਿਨ੍ਹਾਂ ਤੋਂ ਖਾਲਸਾ ਪੰਥ ਦੀ ਸਿਰਜਣਾ ਹੋਈ। ਗੁਰੂ ਸਾਹਿਬ ਨੇ ਫਿਰ ਪੰਜਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸੰਸਾਰ ਦੇ ਇਤਿਹਾਸ ਵਿੱਚ ਇਹ ਵਰਤਾਰਾ ਪਹਿਲੀ ਵਾਰ ਹੋਇਆ ਕਿ ਜਦੋਂ ਕਿਸੇ ਧਾਰਮਿਕ ਰਹਿਬਰ ਨੇ ਆਪਣੇ ਸਾਜੇ ਪੰਚਾਂ ਦਾ ਹੁਕਮ ਮੰਨਦਿਆਂ ਪ੍ਰੇਮ ਦੇ ਅਮਲ ਦੇ ਨਵੇਂ ਅਰਥ ਕੀਤੇ ਹੋਣ।
ਵੇਖਿਆ ਫਿਰ ਮੌਜਜ਼ਾ ਦੁਨੀਆ 'ਚ ਵੇਖਣ ਵਾਲਿਆਂ, ਤੇਗ ਵਿੱਚੋਂ ਸੋਮਾ ਅੰਮ੍ਰਿਤ ਦਾ ਵਗਾ ਦਿੱਤਾ ਗਿਆ। ਮੀਟੀਆਂ ਅੱਖਾਂ ਕਈਆਂ ਦੇ ਦੀਦੇ ਪਾਟ ਗਏ, ਜ਼ਿੰਦਗੀ ਨੂੰ ਮੌਤ ਦੀ ਗੋਦੀ ਵਿੱਚ ਬਿਠਾ ਦਿੱਤਾ ਗਿਆ। ਜੀਵਨ ਦੀ ਭੱਠੀ 'ਚ ਪਾ ਨਾਮ ਧਰ ਕੇ ਖਾਲਸਾ, ਵੱਖਰੀ ਇੱਕ ਕੌਮ ਦੁਨੀਆ ਤੋਂ ਬਣਾ ਦਿੱਤੀ ਗਈ। ਕੰਡਿਆਂ ਦੀ ਹਿੱਕ ਤੇ ਖੰਜਰਾਂ ਦੀ ਧਾਰ ਤੇ ਖਾਲਸੇ ਦੀ ਆਖਰੀ ਮੰਜ਼ਿਲ ਬਣਾ ਦਿੱਤੀ ਗਈ। ਤੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਮਸ਼ੀਰ ਕਿਰਪਾ ਦੀ ਆਣ ਬਣ ਗਈ ਤੇ ਐਲਾਨ ਹੋਇਆ, ਹੁਣ ਲੋੜ ਹੈ ਤੁਹਾਡੀਆਂ ਸਾਜ਼ਾਂ ਵਿੱਚੋਂ ਲਲਕਾਰਾਂ ਨਿਕਲਣ, ਤੁਹਾਡੀਆਂ ਸੁਰਾਂ ਕੌਮ ਨੂੰ ਵੰਗਾਰਨ, ਤੁਹਾਡੀ ਢੱਡ ਦੀ ਥਾਪ ਜਨਤਾ ਨੂੰ ਟੁੰਬ ਕੇ ਜਗਾਏ ਤੇ ਤੁਹਾਡੀ ਗੱਜ ਦੇ ਘੁੰਗਰੂ ਕੁਰਬਾਨੀ ਲਈ ਇੱਕ ਚਾਅ ਪੈਦਾ ਕਰਨ।
ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਈ ਨੂੰ ਸੱਚ ਦਾ ਮਾਰਗ ਦੱਸਦਿਆਂ ਨਰੋਏ ਵਿਚਾਰਾਂ ਦੀ ਸੌਗਾਤ ਬਖਸ਼ੀ। ਮਨੁੱਖ ਨੂੰ ਫਰਜ਼ੀ ਨਰਕ ਸਵਰਗ ਤੋਂ ਉੱਪਰ ਉਠਾਉਂਦਿਆਂ ਅਸਲ ਸਵਰਗ ਤੋਂ ਜਾਣੂ ਕਰਵਾਇਆ। ਉਹਨਾਂ ਨੇ ਅਧਿਆਤਮਕ, ਰਾਜਨੀਤਿਕ, ਆਰਥਿਕ, ਸਮਾਜਿਕ ਤੇ ਸੱਭਿਆਚਾਰਕ ਪਾਣੀਆਂ ਦੀ ਹਿੱਕ ਤੇ ਪਏ ਦਲਿੱਦਰਤਾ ਤੇ ਭਰਮਜਾਲ ਨੂੰ ਸਾਫ਼ ਕੀਤਾ ਤੇ Gurbani ਅਨੁਸਾਰ ਮਨੁੱਖ ਨੂੰ ਹੁਕਮੀ ਬੰਦਾ ਬਣਨ ਦੀ ਜਾਚ ਸਿਖਾਈ। ਗੁਰੂ ਗੋਬਿੰਦ ਸਿੰਘ ਜੀ ਦਾ ਸਮੁੱਚਾ ਜੀਵਨ ਇੱਕ ਸੂਰਮੇ ਦੀ ਯੁੱਧ ਗਾਥਾ ਸੀ। ਅਜਿਹੀ ਯੁੱਧ ਗਾਥਾ ਜਿੱਥੇ ਗੁਰੂ ਸਾਹਿਬ ਨੇ ਆਪਣੇ ਮਾਸੂਮ ਬੱਚਿਆਂ ਨੂੰ ਧਰਮ ਹਿੱਤ ਸ਼ਹੀਦ ਹੁੰਦਿਆਂ ਦੇਖਿਆ, ਪਰ ਮੁਖ ਤੇ ਚਿੰਤਾ ਜਾਂ ਗਮ ਦੀ ਲਕੀਰ ਤੱਕ ਨਾ ਆਉਣ ਦਿੱਤੀ। ਜ਼ੁਲਮ ਦੇ ਅਨੇਕਾਂ ਝੱਖੜਾਂ ਵਿੱਚ, ਜ਼ਬਰ ਦੇ ਤੂਫਾਨਾਂ ਵਿੱਚ ਵੀ ਅਕਾਲ ਦੀ ਰਜ਼ਾ ਵਿੱਚ ਰਾਜ਼ੀ ਰਹਿੰਦਿਆਂ ਸ਼ੁਕਰ ਮਨਾਉਂਦੇ ਰਹੇ।
ਭਉ ਬਿਨਸੈ ਅੰਮ੍ਰਿਤ ਰਸੈ ਰੰਗ ਰਤੈ ਨਿਰੰਕਾਰ। ਅੰਮ੍ਰਿਤ ਦੀ ਮਹਾਨ ਦਾਤ ਨਾਲ ਜੁੜਦਿਆਂ ਹੀ ਮਨੁੱਖ ਅਨੰਦਪੁਰ ਦਾ ਵਾਸੀ ਹੋ ਜਾਂਦਾ ਹੈ ਤੇ ਫਿਰ ਅਨੰਦਪੁਰ ਦਾ ਵਾਸੀ ਅਨੇਕਾਂ ਝੱਖੜਾਂ ਵਿੱਚ ਡੋਲਣ ਨਹੀਂ ਦਿੰਦਾ। ਅਨੇਕਾਂ ਤੂਫਾਨ ਆਏ, ਹਨੇਰੀਆਂ ਝੁੱਲੀਆਂ, ਪਰ ਅਨੰਦਪੁਰ ਦਾ ਵਾਸੀ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਅੰਮ੍ਰਿਤ ਦੀ ਨਿਰਮਲਤਾ ਮਨੁੱਖ ਦੇ ਆਦਰਸ਼ ਨੂੰ ਬੁਲੰਦ ਤੇ ਇਰਾਦੇ ਨੂੰ ਚੜ੍ਹਦੀ ਕਲਾ ਵਿੱਚ ਰੱਖਦੀ ਹੈ ਤੇ ਇਹ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਮਨੁੱਖ ਸਦਾ ਗੁਰੂ ਨੂੰ ਅੰਗ ਸੰਗ ਜਾਣਦਾ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖੀ ਆਦਰਸ਼ ਅਤੇ ਜੀਵਨ ਜਾਚ ਦੀ ਜਾਗਦੀ ਮਿਸਾਲ ਘੜਦਿਆਂ ਮਨੁੱਖ ਨੂੰ ਅਸੂਲਾਂ ਨਾਲ ਜ਼ਿੰਦਗੀ ਜਿਉਣ ਦੇ ਸਿਧਾਂਤ ਤੋਂ ਜਾਣੂ ਕਰਵਾਇਆ। ਮਨੁੱਖ ਨੂੰ ਮਾਨਵਤਾ ਦੇ ਹੱਕ ਨੂੰ ਸਵੈਮਾਨ ਨਾਲ ਕਬੂਲਣ ਦਾ ਬਲ ਬਖਸ਼ਿਆ। ਇਸੇ ਲਈ ਗੁਰੂ ਸਾਹਿਬ ਨੇ ਸਮੇਂ ਦੀ ਮੰਗ ਨੂੰ ਮੁੱਖ ਰੱਖਦਿਆਂ ਅਨੰਦਪੁਰ ਦੀ ਪਾਵਨ ਧਰਤੀ ਨੂੰ ਸੈਨਿਕ ਸਿਖਲਾਈ ਦਾ ਕੇਂਦਰ ਤਜਵੀਜ਼ ਕੀਤਾ। ਆਨੰਦਗੜ੍ਹ, ਲੋਹਗੜ੍ਹ, ਫਤਿਹਗੜ੍ਹ, ਕੇਸਗੜ੍ਹ ਅਤੇ ਹੋਲਗੜ੍ਹ ਕਿਲ੍ਹਿਆਂ ਦਾ ਨਿਰਮਾਣ ਕਰਦਿਆਂ ਗੁਰੂ ਸਾਹਿਬ ਨੇ ਜਿੱਥੇ Sikh ਸੰਕਲਪਾਂ ਦੀ ਵਿਆਖਿਆ ਕੀਤੀ, ਉੱਥੇ ਇਹਨਾਂ ਕਿਲ੍ਹਿਆਂ ਦੇ ਨਿਰਮਾਣ ਨਾਲ ਲੋਕ ਰਾਜ ਤੇ ਜਨ ਕਲਿਆਣ ਦਾ ਸੁਨਹਿਰਾ ਇਤਿਹਾਸ ਵੀ ਰਚਿਆ। ਅੱਜ ਵੀ ਸੰਗਤਾਂ ਜਦੋਂ Sri Anandpur Sahib ਦੀ ਪਾਵਨ ਨਗਰੀ ਵਿੱਚ ਸੱਚੇ ਸਤਿਗੁਰਾਂ ਦੀਆਂ ਰਹਿਮਤਾਂ ਦਾ ਖਜ਼ਾਨਾ ਮਾਣਨ ਆਉਂਦੀਆਂ ਨੇ, ਤਾਂ ਇਹਨਾਂ ਕਿਲ੍ਹਿਆਂ ਦੇ ਦਰਸ਼ਨ ਕਰਦਿਆਂ ਖਾਲਸੇ ਦੇ ਸ਼ਾਨਾਮਤੀ ਵਿਰਸੇ ਨੂੰ ਯਾਦ ਕਰਦਿਆਂ ਚੜ੍ਹਦੀ ਕਲਾ ਦਾ ਜੀਵਨ ਜਿਉਣ ਦੀ ਵੀ ਪ੍ਰੇਰਣਾ ਲੈਂਦੀਆਂ ਨੇ। ਕਿਲ੍ਹਾ ਆਨੰਦਗੜ੍ਹ ਸਾਹਿਬ ਕੇਸਗੜ੍ਹ ਸਾਹਿਬ ਤੋਂ ਦੱਖਣ ਵਾਲੇ ਪਾਸੇ ਮੌਜੂਦ ਹੈ। ਇੱਥੇ ਅੰਦਰ ਇਤਿਹਾਸਕ ਬਾਉਲੀ ਵੀ ਸੁਰੱਖਿਅਤ ਰੂਪ ਵਿੱਚ ਮੌਜੂਦ ਹੈ। ਇਤਿਹਾਸਕ ਵੇਰਵਿਆਂ ਅਨੁਸਾਰ ਇਸ ਕਿਲ੍ਹੇ ਦੀ ਉਸਾਰੀ Sri Anandpur Sahib ਨਗਰ ਦੀ ਰੱਖਿਆ ਲਈ ਕਰਵਾਈ ਗਈ ਸੀ। ਇਸ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਲਈ ਪਹਾੜੀ ਰਾਜਿਆਂ ਨੇ ਹਾਥੀ ਨੂੰ ਨਸ਼ੇ ਨਾਲ ਮਸਤ ਕਰਕੇ ਭੇਜਿਆ ਸੀ, ਜਿਸ ਨੂੰ ਭਾਈ ਬਚਿੱਤਰ ਸਿੰਘ ਜੀ ਨੇ ਸਿਰ ਵਿੱਚ ਨਾਗਣੀ ਬਰਛਾ ਮਾਰ ਕੇ ਵਾਪਸ ਭਜਾ ਦਿੱਤਾ। ਕਿਲ੍ਹਾ ਹੋਲਗੜ੍ਹ ਖਾਲਸੇ ਦੇ ਸ਼ਾਨਾਮਤੀ ਵਿਰਸੇ ਅਤੇ ਹੋਲਾ ਮਹੱਲਾ ਦੇ ਪਾਵਨ ਇਤਿਹਾਸ ਨਾਲ ਸੰਬੰਧ ਰੱਖਦਾ ਹੈ। ਕਿਲ੍ਹਾ ਲੋਹਗੜ੍ਹ ਅਤੇ ਫਤਿਹਗੜ੍ਹ ਵੀ ਅਨੰਦਪੁਰ ਸਾਹਿਬ ਦੇ ਇਤਿਹਾਸਕ ਵੇਰਵਿਆਂ ਦੀ ਬਿਆਨੀ ਕਰਦੇ ਨੇ।
ਰੱਖ ਦੇਵੇਂਗਾ ਤੂੰ ਜੇਕਰ ਧੌਣ ਮੇਰੀ ਤੇਗ ਤੇ, ਤੇਗ ਦੀ ਸਹੁੰ ਸਾਹਿਬੇ ਮੁਖਤਾਰ ਬਣ ਜਾਏਗਾ ਤੂੰ। ਚਾੜਨਾ ਤੈਨੂੰ ਨਹੀਂ ਮਨਸੂਰ ਦੀ ਸੂਲੀ ਤੇ ਮੈਂ, ਚੜ੍ਹ ਕੇ ਮੇਰੀ ਦਾਰ ਤੇ ਸਰਦਾਰ ਬਣ ਜਾਏਗਾ ਤੂੰ। ਸਾਗਰ ਵਰਗੀ ਵਿਸ਼ਾਲਤਾ, ਪ੍ਰਭੂ ਵਰਗੀ ਦਿਆਲਤਾ, ਦਰਵੇਸ਼ਾਂ ਦੇ ਕਾਮਲ ਰਹਿਬਰ ਤੇ ਤੀਰ ਕਿਆਮਤ ਦੇ ਧਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਂਝੀਵਾਲਤਾ, ਬਰਾਬਰਤਾ ਦਾ ਉਪਦੇਸ਼ ਦਿੰਦਿਆਂ ਜਾਤ ਪਾਤ ਦੀਆਂ ਫੋਕੀਆਂ ਕਰਮਕਾਂਡੀ ਰਸਮਾਂ ਨੂੰ ਸਦਾ ਵਾਸਤੇ ਖਤਮ ਕਰਕੇ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਦਾ ਪੈਗਾਮ ਦਿੱਤਾ। ਜਾਤ ਪਾਤ ਨੂੰ ਖਤਮ ਕਰਦਿਆਂ ਸਿੰਘ ਅਤੇ ਕੌਰ ਦਾ ਲਕਬ ਦੇ ਕੇ ਸਰਦਾਰੀ ਦੀ ਨਿਵਾਜਿਸ਼ ਕਰਦਿਆਂ ਪੰਜ ਕਕਾਰੀ ਰਹਿਤ ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ ਨੂੰ ਖਾਲਸੇ ਦੀ ਵਰਦੀ ਦਾ ਅੰਗ ਬਣਾ ਦਿੱਤਾ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਆਤਮਿਕ ਜਲਾਓ ਨਾਲ ਨੀਰਸ ਜ਼ਿੰਦਗੀਆਂ ਨੂੰ ਨੂਰ ਬਖਸ਼ਿਆ।
Takhat Sri Kesgarh Sahib ਵਿਖੇ ਅਜਿਹਾ ਹੀ ਨੂਰਾਨੀ ਜਲਾਓ ਪ੍ਰਤੱਖ ਹੁੰਦਾ ਹੈ, ਜਦੋਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਪ੍ਰਾਚੀਨ ਸ਼ਸਤਰਾਂ ਅਤੇ ਹੋਰ ਪਵਿੱਤਰ ਯਾਦਗਾਰਾਂ ਦੇ ਹਰ ਰੋਜ਼ ਸ਼ਾਮ ਦੇ ਦੀਵਾਨ ਦੀ ਸਮਾਪਤੀ ਉਪਰੰਤ ਦਰਸ਼ਨ ਕਰਵਾਏ ਜਾਂਦੇ ਨੇ। ਇਹ ਇਤਿਹਾਸਕ ਸ਼ਸਤਰ ਗੁਰੂ ਦੀਆਂ ਸੰਗਤਾਂ ਅਤੇ ਹਰੇਕ ਗੁਰੂ ਪਿਆਰੇ ਨੂੰ ਜ਼ੁਲਮ ਵਿਰੁੱਧ ਲਾਮਬੱਦ ਹੋਣ ਤੇ ਆਤਮ ਸਨਮਾਨ ਪ੍ਰਾਪਤ ਕਰਨ ਦਾ ਸੁਨੇਹਾ ਵੀ ਦਿੰਦੇ ਨੇ। Sri Anandpur Sahib ਦੀ ਪਾਵਨ ਧਰਤੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਜ਼ਹੂਰ ਨੂੰ ਨੇੜਿਓਂ ਤੱਕਿਆ। ਇਹ ਪਾਵਨ ਧਰਤੀ ਜਿੱਥੇ ਰੂਹਾਨੀ ਆਨੰਦ ਦੇ ਬੇਮਿਸਾਲ ਵਰਤਾਰੇ ਨੂੰ ਆਪਣੇ ਅੰਦਰ ਸਮੋਈ ਬੈਠੀ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਵਿਛੋੜੇ ਦੀ ਦਾਸਤਾਨ ਨੂੰ ਵੀ ਸੰਭਾਲੀ ਬੈਠੀ ਹੈ। ਭਲਾ ਕੌਣ ਭੁੱਲ ਸਕਦਾ ਉਹਨਾਂ ਜ਼ੁਲਮੀ ਕਹਿਰ ਭਰੀਆਂ ਬਰਫੀਲੀਆਂ ਰਾਤਾਂ ਨੂੰ, ਜਦੋਂ ਪਹਾੜੀ ਰਾਜਿਆਂ ਅਤੇ ਮੁਗਲਾਂ ਦੀ ਸਾਂਝੀ ਸਾਜ਼ਿਸ਼ ਨਾਲ ਪੁਰੀ ਆਨੰਦਾਂ ਦੀ ਇਸ ਪਾਵਨ ਧਰਤੀ ਨੂੰ ਅਨੇਕਾਂ ਸਿੰਘਾਂ ਦੀ ਰਤ ਅਤੇ ਦਰਦ ਨੂੰ ਸਹਿਣਾ ਪਿਆ। ਚਮਕਦੀ ਬਿਜਲੀ, ਕੜਕਦੀ ਬੱਦਲਾਂ ਦੀ ਗੜਗੜਾਹਟ, ਚੜ੍ਹਦੀ ਸਰਸਾ ਨਦੀ, ਮਾਰੋ ਮਾਰ ਕਰਦਾ ਆ ਰਿਹਾ ਜ਼ਾਲਮ ਭੁੱਖੇ ਪਿਆਸੇ ਸਿੰਘਾਂ ਦੇ ਅੰਦਰੋਂ ਮਾਨਵਤਾ, ਗੁਰੂ ਪਿਆਰ ਅਤੇ ਸੂਰਬੀਰਤਾ ਦੇ ਦਲੇਰ ਸਾਹਸ ਨੂੰ ਮੱਠਾ ਨਾ ਕਰ ਸਕਿਆ। ਅੱਲਾ ਯਾਰ ਖਾਂ ਜੋਗੀ ਦੀ ਕਲਮ ਵੀ ਐਸੀ ਦਲੇਰ ਸ਼ਹਾਦਤ ਨੂੰ ਸਿਜਦਾ ਕਰਦੀ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵਹ ਕਮ ਹੈ।
ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੇ ਉਪਕਾਰ ਦੀ ਗੱਲ। ਫੁੱਲ ਕੁੱਲ ਕਾਇਨਾਤ ਦੇ ਟੁੱਟ ਪੈਣੇ, ਛਿੜਦੀ ਜਦੋਂ ਵੀ ਤੇਰੇ ਪਰਿਵਾਰ ਦੀ ਗੱਲ। ਗੱਲਾਂ ਹੈਨ ਅਨੇਕ ਜਹਾਨ ਉੱਤੇ, ਸਭ ਤੋਂ ਵੱਖਰੀ ਏ ਤੇਰੇ ਇਸਾਰ ਦੀ ਗੱਲ। ਮੇਰੀ ਰਸਨਾ ਵਿੱਚ ਇਤਨੀ ਜਾਨ ਕਿੱਥੇ, ਛੇੜ ਸਕਾਂ ਮੈਂ ਤੇਰੇ ਉਪਕਾਰ ਦੀ ਗੱਲ। ਸਾਧ ਸੰਗਤ ਜੀ, ਅੱਜ ਜਦੋਂ ਵੀ ਅਨੰਦਪੁਰੀ ਦੀ ਪਾਵਨ ਧਰਤੀ ਤੇ ਆਪਣੇ ਵਿਰਸੇ ਦਾ ਨਿੱਘ ਮਾਣਨ ਗੁਰੂ ਦਾ ਖਾਲਸਾ, ਗੁਰੂ ਦੀ ਸੰਗਤ ਇਸ ਦੀ ਧੂੜ ਨੂੰ ਸਿਜਦਾ ਕਰਨ ਆਉਂਦੀ ਹੈ, ਤਾਂ ਦਿਲ ਵਿੱਚ ਇੱਕ ਉਮੰਗ ਲੈ ਕੇ, ਇੱਕ ਤੜਫ ਲੈ ਕੇ, ਇੱਕ ਹੁੱਬ ਲੈ ਕੇ, ਇੱਕ ਚਾਹਤ ਲੈ ਕੇ, ਸਹੀ ਪਿਆਰੇ ਮੇਲ ਜਿਨ ਮੇਲਿਆਂ ਤੇਰਾ ਨਾਮ ਚਿੱਤ ਆਵੇ। ਸਾਧ ਸੰਗਤ ਜੀ, ਅਨੰਦਪੁਰ ਦੇ ਪਾਵਨ ਸਫ਼ਰ ਦੀ ਦਾਸਤਾਨ ਇੱਥੇ ਹੀ ਮੁਕੰਮਲ ਕਰਦੇ ਗੁਰੂ ਦੀਆਂ ਅਸੀਸਾਂ ਦੇ ਪਾਤਰ ਬਣੀਏ। ਇੱਥੋਂ ਦੀ ਖੁਸ਼ਬੂ ਸਾਡੇ ਹਿਰਦੇ ਦੇ ਵਿੱਚ ਗੁਰੂ ਪਿਆਰ ਦਾ ਸਬੱਬ ਬਣੇ। ਇਸੇ ਤਰ੍ਹਾਂ ਫਿਰ ਗੁਰੂ ਦੇ ਦਰਸ਼ਨ, ਗੁਰੂ ਅਸਥਾਨਾਂ ਦੇ ਦੀਦਾਰ ਆਪ ਜੀ ਦੇ ਸਨਮੁਖ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ ਤੇ ਗੁਰੂ ਦੀਆਂ ਅਸੀਸਾਂ ਦਾ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਹਾਲਤ ਸੁਖ ਪਲਤ ਸੁਖ, ਹਾਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ। ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।